ਹੈਲੋ, ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਤੇ ਅੱਜ ਆਪਾਂ ਇੱਕ ਕੋਈ ਸਪੈਸ਼ਲ ਟੌਪਿਕ ਤੇ ਗੱਲ ਕਰਨੀ ਸੀ ਤੇ ਇਹ ਮਿਸਤਰੀਆਂ ਭਰਾਵਾਂ ਵਾਸਤੇ ਆਪਾਂ ਵੀਡੀਓ ਬਣਾਈ ਹੈ। ਜੋ ਇਨਵੈਟਰ ਬੈਟਰੀ, ਇੱਕ ਗਰਮੀ ਦਾ ਮੌਸਮ ਆ ਗਿਆ ਤੇ ਲਗਭਗ ਆਪਣੇ ਘਰਾਂ ਦੇ ਵਿੱਚ ਜਾਂ ਦੁਕਾਨਾਂ ਦੇ ਵਿੱਚ ਲੱਗੇ ਹੁੰਦੇ ਇਨਵੈਟਰ ਬੈਟਰੀ, ਤੇ ਉਹਨਾਂ 'ਚ ਕਈ ਵਾਰੀ ਦਿੱਕਤ ਆ ਜਾਂਦੀ ਹੈ ਤੇ ਆਪਾਂ ਨਵੇਂ ਰਖਾਉਂਦੇ ਹਾਂ ਤੇ ਨਵਿਆਂ 'ਚ ਵੀ ਕਈ ਵਾਰੀ ਆਪਾਂ ਨੂੰ ਕੁਛ ਨਾ ਕੁਛ ਪ੍ਰੋਬਲਮ ਆ ਜਾਂਦੀ ਹੈ। ਉਹਦਾ ਕਾਰਨ ਕੀ ਹੁੰਦਾ, ਉਹਦੇ ਬਾਰੇ ਤੁਹਾਡੇ ਨਾਲ ਗੱਲ ਕਰਨੀ ਹੈ ਅੱਜ। ਤੇ ਜੇ ਕੋਈ ਮਿਸਤਰੀ ਭਰਾ ਵੀਡੀਓ ਆਪਣੀ ਦੇਖ ਰਿਹਾ ਤੇ ਆਪਾਂ ਨੂੰ ਕਮੈਂਟ ਬਾਕਸ 'ਚ ਜ਼ਰੂਰ ਦੱਸੇ ਬਾਈ। ਹਾਂਜੀ, ਆਹ ਬਈ ਬੈਟਰਾ ਆਪਾਂ ਨਾ ਇੱਕ ਹਫਤਾ, ਹਫਤੇ ਤੋਂ ਵੀ ਘੱਟ ਹੋ ਗਿਆ ਆਪਾਂ ਰਖਾਇਆ ਸੀ, ਤੇ ਆਹ ਜਿੱਦਣ ਰਖਾਇਆ ਸੀ ਉਸ ਦਿਨ ਤੇ ਆਹ ਜਿਹੜੀਆਂ ਡੰਡੀਆਂ ਸੀ ਆਹ ਉੱਪਰ ਸੀ ਪੂਰਾ ਲੇਵਲ। ਆਹ ਜਿਹੜੀ ਡੰਡੀਆਂ ਤੁਹਾਨੂੰ ਦਿਖਾ ਰਿਹਾ, ਇਹਦਾ ਲੇਵਲ ਪੂਰਾ ਫੁੱਲ ਸੀ ਤੇ ਇਹ ਹੁਣ ਦਿਨੋਂ ਦਿਨ ਘਟੀ ਜਾਂਦਾ। ਇਹਦਾ ਕਾਰਨ ਕੀ ਹੈ? ਜੇ ਕੋਈ ਆਪਣਾ ਮਿਸਤਰੀ ਭਰਾ ਆਪਣੀ ਵੀਡੀਓ ਦੇਖੀ ਜਾਂਦਾ, ਉਹ ਸਾਨੂੰ ਕਮੈਂਟ ਬਾਕਸ 'ਚ ਜ਼ਰੂਰ ਦੱਸੇ ਕਿ ਇਹਦਾ ਕਾਰਨ ਕੀ ਹੈ, ਕਿ ਲੋਡ ਜ਼ਿਆਦਾ ਹੈ, ਲੋਡ ਦੇ ਕਾਰਨ ਇਹ ਘਟੀ ਜਾਂਦਾ ਕਿ ਪਾਣੀ ਦਾ ਲੇਵਲ ਘੱਟ ਹੈ। ਜਿਸ ਦਿਨ ਆਪਾਂ ਰਖਾਇਆ ਸੀ ਉਸ ਦਿਨ ਤਾਂ ਲੇਵਲ ਪੂਰਾ ਫੁੱਲ ਸੀ, ਕਿ ਲੋਡ ਦੇ ਕਾਰਨ ਇਹ ਘਟ ਰਿਹਾ। ਜੇ ਕੋਈ ਜਾਣਦਾ ਹੈ ਤੇ ਸਾਨੂੰ ਜ਼ਰੂਰ ਕਮੈਂਟ ਬਾਕਸ 'ਚ ਦੱਸਿਓ।